دغه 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 ਉਨ ਮਾਰੀ ਦਿਵੋ ਦੇ ਕਰੇ ਕਿ ਲਾਲ ਦੇ ਤਾਂ ਰੱਬ ਨੂੰ ਦਲੀਵਾ ਲਾ ਲਾ ਬੱਦ ਕਿਸਾ ਆ ਹਲਵਾ ਤੁਲਾ ਕਾ ਪਰ ਮੋਲ ਨਰ ਦੇ ਵੀਡੀਓ ਨੋਟ ਦੇ ਹਲਵਾ ਤੁਹਰੇ ਆਇਤਾ ਹੈ ਸਾਧਾ ਪੱਟੂ ਕਾ ਘਰ ਵਿੱਚ ਤਾਂ ਸੁੰਦਰ ਹੈ ਖਾਣੇ ਕਾ ਫੰਗਾ ਖਾਤ ਰੋ ਆਂ ਨਾ ਹੀ ਜਲਦੀ ਵਰ ਬੀ ਆਹ ਨਾ ਹਾ ਮੋਸ਼ਰਾਂਗਲ ਹੋਏ ਹੈ ਰਾਈ ਲੜੀ ਕੋਈ ਦਰ ਹੈ ਕਿ ਆਗ ਦਿਹਾਰਾ ਕਹਿੰਦਾ ਪਤਾ ਨਾ